ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਮੀਆਂ ਬੀਬੀ ਦੀ ਦੋਨਾਂ ਦੀ ਲੜਾਈ ਆ। ਸ਼ੱਕ ਦਾ ਕਹਿੰਦੇ ਹੁੰਦੇ ਕੋਈ ਇਲਾਜ ਨਹੀਂ ਹੁੰਦਾ, ਤੇ ਇਹਨਾਂ ਦੇ ਵਿੱਚ ਇਹੋ ਜਿਹੀ ਲੜਾਈ ਪਈ ਵੀ ਇਹ ਇੱਕ ਜਨਾਨੀਬਾਜ਼ ਬੰਦਾ ਇਹ ਕੁੜੀਆਂ ਨੂੰ ਪੈਸੇ ਖਵਾਉਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਰੌਲਾ ਪਿਆ ਤੁਹਾਡਾ, ਦੱਸੋ ਮੈਨੂੰ।
ਰੌਲਾ ਵੀਰੇ ਇਹ ਆ ਵੀ ਮੇਰੇ ਘਰ ਵਾਲਾ ਸਿਰੇ ਦਾ ਜਨਾਨੀ ਬਾਜ ਆ।
ਤੁਸੀਂ ਜਨਾਨੀ ਬਾਜ਼ ਆ ਬਈ?
ਨਾ ਬਈ।
ਕੀ ਇਹ ਤੁਹਾਨੂੰ ਤੇ ਇਲਜ਼ਾਮ ਕਾਹਤੋਂ ਲਾਈ ਜਾਂਦੀ ਹੈ?
ਉਹ ਬਈ ਇਲਜ਼ਾਮ ਲਾਈ ਜਾਂਦੀ, ਕਹਿੰਦੇ ਪੈਸੇ ਖਵਾਉਂਦਾ।
ਤੇ ਫਿਰ ਪੈਸੇ ਕਿੱਥੇ ਜਾਂਦੇ ਜਿਹੜੇ ਤਨਖਾਹ ਦੇ?
ਤਨਖਾਹ ਦੇ ਬਈ ਫਿਰ ਘਰੇ ਰਾਸ਼ਨ ਪਾਣੀ ਲਿਆਉਣਾ, ਮੈਂ ਕਿਸ਼ਤ ਭਰਦਾ ਮੋਟਰਸਾਈਕਲ ਦੀ।
ਸੱਚ ਹੈ ਇਹ?
ਸਾਰੇ ਗੱਪ ਆ ਵੀਰੇ, ਘਰੇ 1 ਰੁਪਈਆ ਨਹੀਂ ਦਿੰਦਾ, ਠੀਕ ਆ। ਘਰੇ ਤਾਂ ਅਸੀਂ ਦਾਲ ਪਾਣੀ ਲਿਆਉਣ ਵੱਲੋਂ ਤਰਸੀ ਜਾਂਦੇ ਰਹਿੰਦੇ ਆ, ਜੇ ਚਾਹ ਬਣਾ ਲੈਂਦੇ ਆ ਤਾਂ ਐਂ ਹੁੰਦਾ ਵੀ ਚਾਹ 'ਚ ਦੁੱਧ ਕਿੱਥੋਂ ਪਾਵਾਂਗੇ, ਘਰੇ 1 ਰੁਪਈਆ ਨਹੀਂ ਦਿੰਦਾ।
ਤੇ ਦੁੱਧ ਤਾਂ ਬਈ ਚੱਕ ਚੱਕ ਗੁਆਂਢੀਆਂ ਨੂੰ ਫੜਾਈ ਜਾਂਦੀ ਆ ਜਾਂ ਕੁੱਤੇ ਬਿੱਲਿਆਂ ਨੂੰ ਪਾ ਦਿੰਦੀ ਆ।
ਉਹੀ ਮਾਰਦਾ ਬਈ, ਕਿਹੜਾ ਦਾ ਦੁੱਧ ਦੱਸ ਇਹਨੂੰ ਫੜਾਉਂਦੇ ਆ, ਇਹਨੂੰ ਪੁੱਛੋ ਮਾੜਾ ਜਿਹਾ ਕਿਹੜਾ ਦੁੱਧ ਗਵਾਂਢੀਆਂ ਗਵਾਂਢੀਆਂ ਨੂੰ ਫੜਾਵਾਂਗੇ।
ਬਈ ਯਾਰ, 1.5 ਕਿੱਲੋ ਦੁੱਧ ਲੱਗਿਆ ਜੀ। ਬਈ 1.5 ਕਿੱਲੋ ਦੁੱਧ ਲੱਗਿਆ ਜ਼ਿਮੀਂਦਾਰਾਂ ਦੇ, ਠੀਕ ਹੈ। ਅੱਜ ਦਾ ਸੀ ਮੈਂ ਹਿਸਾਬ ਕਰਦੇ ਆ ਉਹ, ਠੀਕ ਹੈ, ਤੇ ਮੈਂ ਪੈਸੇ ਫੜਾ ਕੇ ਆਉਣਾ ਤੇ ਜਾ ਕੇ ਬਈ ਉਹਨਾਂ ਨੂੰ ਪੁੱਛਿਆ ਯਾਰ, ਜੇ ਮੇਰੇ ਤੇ ਯਕੀਨ ਹੈ ਨਹੀਂ।
ਕਹਿਣ ਨੂੰ ਤਾਂ ਬਈ ਇਹ ਕੁਛ ਹੀ ਕਹਿ ਲੇ, ਠੀਕ ਹੈ। ਮੈਂ ਜਿਹੜੀ ਗੱਲ ਪਿੱਛੇ ਤੁਹਾਨੂੰ ਇੱਥੇ ਬੁਲਾਇਆ, ਇਹਨੂੰ ਇਹ ਪੁੱਛੋ ਵੀ ਇਹਦੀ ਕਮਾਈ ਜਿਹੜੀ ਹੈਗੀ ਉਹ ਜਾਂਦੀ ਕਿੱਥੇ ਆ, ਕਿਹਨੂੰ ਫੜਾਉਂਦਾ ਇਹ, ਤੇ ਇਹੋ ਇਹ ਜੇ ਇੱਕ ਅੱਧੀ ਨੂੰ ਫੜਾਉਂਦਾ ਹੋਵੇ ਤਾਂ ਚੱਲ ਜੇ ਕੰਮ, ਇਹਨੇ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਰੱਖ ਰੱਖੀਆਂ।
ਕਿੰਨੀ ਤਨਖਾਹ ਤੁਹਾਡੀ?
9000 ਰੁਪਇਆ ਬਈ, 350 ਰੁਪਇਆ ਦਿਹਾੜੀ ਆ ਮੇਰੀ।
9000 ਦੀ ਪੱਕੀ ਆ?
ਹਾਂਜੀ, ਇੰਨਾ ਕੀ ਹੋਊਗਾ।
ਤੇ ਮੰਨ ਕੇ ਚੱਲ ਜੇ 9000 ਆ, ਤੁਸੀਂ ਘਰੇ ਕਿੰਨੇ ਪੈਸੇ ਦਿੰਦੇ ਆ?
ਘਰੇ ਬਈ ਯਾਰ ਮੈਂ ਪੈਸੇ ਰਾਸ਼ਨ ਲਿਆਉਣਾ ਗਾ।
ਰਾਸ਼ਨ ਦਾ ਵੱਧ ਤੋਂ ਵੱਧ 1500 2000 ਦਾ ਲੱਗਦਾ। ਕਿੰਨੇ ਜੀ ਆ ਤੁਸੀਂ?
ਅਸੀਂ ਬਈ ਚਾਰ ਜੀ ਹਾਂ।
ਫਿਰ ਵੱਧ ਤੋਂ ਵੱਧ 2000 2500 ਦਾ ਰਾਸ਼ਨ ਮਹੀਨੇ ਦਾ ਲੱਗਦਾ।
ਬਈ ਮੈਂ 3000 ਦਾ ਰਾਸ਼ਨ ਲਿਆਉਣਾ ਗਾ, ਠੀਕ ਹੈ, ਤੇ 3500 ਰੁਪਇਆ ਬਈ ਮੈਂ ਕਿਸ਼ਤ ਭਰਦਾ ਮੋਟਰਸਾਈਕਲ ਦੀ।
ਅੱਛਾ।
ਤੇ ਬਾਕੀ ਦੁੱਧ ਲੱਗਿਆ ਹੋਇਆ ਬਈ।
ਮੈਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਇਹ ਬਿਨਾਂ ਗੱਲ ਤੋਂ ਤਾਂ ਨਹੀਂ ਲਾ ਸਕਦਾ ਵੀ ਕੋਈ ਵੀ ਹੁੰਦੀ ਆ ਘਰ ਵਾਲੀ, ਆਪਦੇ ਘਰ ਵਾਲੇ ਦੇ ਪਹਿਲਾਂ ਲੱਛਣ ਵੇਖਦੀ ਆ, ਫੇਰ ਪਤਾ ਹੁੰਦਾ।
ਤੇ ਬਈ ਮੈਂ ਸਾਰੇ ਪੈਸਿਆਂ ਦਾ ਹਿਸਾਬ ਦਿੰਦਾ ਯਾਰ, 9000 ਰੁਪਇਆ ਮੈਂ ਕਮਾਉਣਾ ਗਾ, ਤੇ ਫਿਰ 9000 ਚ ਮੈਂ ਕਿੱਧਰ ਖਵਾ ਦੇਣੇ ਆ? ਨਸ਼ਾ ਪੱਤਾ ਬਈ ਮੈਂ ਨਹੀਂ ਕਰਦਾ ਕੋਈ।
ਤੁਸੀਂ ਇਹ ਜਿਹੜੀ ਇਹ ਗੱਲ ਕਹਿੰਦਾ ਮੈਨੂੰ 9000 ਆ ਵੀ ਮੇਰਾ ਇੰਨਾ ਰਾਸ਼ਨ ਲਿਆਉਣਾ, ਮੈਂ ਕਿਸ਼ਤ ਭਰਦਾ, ਆਹ ਕਰਦਾ, ਉਹ ਕਰਦਾ, ਵੀ ਇਹਨੂੰ ਪੁੱਛਣਾ, ਮੈਂ ਇਹੀ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਗੱਲ ਸੱਚ ਕਹਿੰਦਾ?
ਬਈ ਰਾਸ਼ਨ ਰੂਸ਼ਨ ਤਾਂ ਇਹ ਕੀ ਕਹਿਣਾ, ਕਿਤੇ 10-20 ਰੁਪਈਆਂ ਦੀ ਚਾਹ ਪੱਤੀ ਲਿਆ ਦੇ ਘਰੇ, ਠੀਕ ਆ, ਉਹ ਵੀ ਰੋ ਪਿੱਟ ਕੇ ਮੰਗਾਉਣੀ ਪੈਂਦੀ ਹੈ। ਤੇ ਦੂਜੀ ਗੱਲ ਜਿਹੜੀ ਇਹ ਕਹਿੰਦਾ ਮੈਂ ਕਿਸ਼ਤ ਭਰਦਾ, ਮੈਨੂੰ ਨਹੀਂ ਪਤਾ ਮੋਟਰਸਾਈਕਲ ਦੀ ਇਹ ਕਿਸ਼ਤ ਭਰਦਾ, ਠੀਕ ਆ। ਇਹਨੇ ਲੋਨ ਲੂਣ ਵੀ ਚੱਕਿਆ ਹੋਇਆ, ਤੇ ਉਹ ਲੋਨ ਇਹਨੇ ਚੱਕ ਕੇ ਕਿਹਨੂੰ ਫੜਾਇਆ, ਆਪਦੀ ਕਿਹੜੀ ਰੰਨ ਨੂੰ ਦਿੱਤਾ, ਉਹ ਇਹਨੂੰ ਪੁੱਛੋ।
ਬਾਈ ਜਿਹੜਾ ਤੁਸੀਂ ਇਹ ਕਹਿੰਦੇ ਲੋਨ ਚੱਕਿਆ, ਉਹ ਕਿੱਥੇ ਗਿਆ?
ਲੋਨ ਬਈ ਮੈਂ ਕੋਈ ਨਹੀਂ ਚੱਕਿਆ ਹੈਗਾ।
ਜਿਹੜਾ 4 ਲੱਖ ਰੁਪਏ ਦਾ ਲੋਨ ਚੱਕਿਆ।
ਉਦੋਂ ਵੀ ਚੱਕਿਆ ਸੀ, ਉਦੋਂ ਮੈਂ ਘਰ ਬਾਰ ਪਾਇਆ, ਉਹ ਮੈਂ ਲਾਤੀ ਸੀ।
ਅੱਛਾ, ਤੁਸੀਂ ਘਰ ਬਾਰ ਪਾ ਘਰ ਬਾਰ ਕਿਹੜਾ ਪੈ ਗਿਆ?
ਘਰ ਬਾਰ ਦੇਖ ਲਓ ਤੁਸੀਂ।
ਉਧਰ ਬਈ ਕਲੋਨੀਆਂ ਵਿੱਚ ਪਾਇਆ, ਥਾਂ ਲਿਆ ਸੀਗਾ, ਉਧਰ ਪਾਇਆ ਘਰ।
ਉੱਥੇ ਕਿਹੜੀ ਕਿਹੜੇ ਘਰ ਵਾਲੀ ਰਹਿੰਦੀ ਹੈ ਤੇਰੀ, ਮੈਨੂੰ ਐਂ ਵੀ ਦੱਸ ਦੇ ਫਿਰ।
ਉਧਰ ਬਈ ਯਾਰ
ਨਹੀਂ ਪਰ ਇੱਕ ਮਿੰਟ, ਜਦੋਂ ਤੁਸੀਂ ਥਾਂ ਲਿਆ, ਘਰ ਲਿਆ, ਤੁਸੀਂ ਇਹਨਾਂ ਨੂੰ ਦੱਸਿਆ ਨਹੀਂਗਾ?
ਨਾ ਬਈ, ਦੱਸਿਆ ਨਹੀਂ।
ਤੇ ਫਿਰ ਦੱਸਿਆ ਕਾਹਤੋਂ ਨਹੀਂ?
ਮੈਂ ਯਾਰ ਕਲੇਸ਼ ਪਾਉਂਦੀ ਸੀ ਬਈ, ਲੋਨ ਨਹੀਂ ਚੱਕਣ।
ਇਹ ਕਲੇਸ਼ ਕਾਹਦਾ ਹੋਇਆ ਵੀ ਜੇ ਤੁਹਾਡੀ ਚੀਜ਼ ਬਣ ਗਈ, ਤੁਹਾਡਾ ਥਾਂ ਬਣਦਾ, ਤੁਹਾਨੂੰ ਘਰ ਪੈਂਦਾ, ਸਗਾਂ ਦੀ ਉਹ ਬੁੜੀ ਦਾ ਔਰਤ ਤਾਂ ਖੁਸ਼ ਹੁੰਦੀ ਹੁੰਦੀ ਆ।
ਇਹ ਬਈ ਖੁਸ਼ ਨਹੀਂ ਹੁੰਦੀ ਗੀ।
ਇਹ ਗੱਲ ਸੱਚੀ ਆ?
ਨਹੀਂ ਬਈ, ਮੇਰੇ ਕਿਹੜਾ ਦਿਮਾਗ 'ਚ ਨੁਕਸ ਆ ਇਹ? ਜੇ ਇਹਦੇ ਲੱਛਣ ਸਹੀ ਹੋਣ, ਮੈਨੂੰ ਕਾਹਤੋਂ ਨਾ ਖੁਸ਼ੀ ਹੋਵੇ? ਇਹਨੇ ਮੈਨੂੰ ਦੱਸੀ ਨਹੀਂ ਇਹ ਗੱਲ, ਕਿਉਂਕਿ ਉਹ ਇਹਨੇ ਸਾਡੇ ਵਾਸਤੇ ਲਿਆ ਹੀ ਨਹੀਂ ਘਰ। ਜਿਹਨੇ ਲੋਨ ਕਰਾਇਆ ਵੀ ਹੋਊਗਾ, ਸਾਡੇ ਵਾਸਤੇ ਨਹੀਂ ਕਰਾਇਆ।
ਇਹ ਇਹ ਇੱਕ ਚੀਜ਼ ਹੁੰਦੀ ਆ, ਮੈਂ ਤੁਹਾਨੂੰ ਦੱਸਦਾ ਵੀ ਜਦੋਂ ਬੰਦਾ ਟੌਰ ਕੱਢਦਾ ਨਾ, ਟੌਰ ਜਨਾਨੀ ਵੇਖ ਕੇ ਦੱਸ ਦਿੰਦੀ ਵੀ ਅੱਜ ਇਹ ਕਿਹੜੇ ਰੰਗਾਂ 'ਚ ਚੱਲਿਆ। ਤੂੰ ਜਦੋਂ ਮੰਨ ਕੇ ਚੱਲ ਥਾਂ ਲਿਆ, ਉਹ ਕੀਤਾ, ਲੋਨ ਚੱਕ ਕੇ ਲਿਆ, ਉਹ ਤੂੰ ਕਿਹਦੇ ਵਾਸਤੇ ਥਾਂ ਲਿਆ? ਇਹਦੇ ਵਾਸਤੇ ਲਿਆ ਕਿ ਕਿਸੇ ਹੋਰ ਵਾਸਤੇ ਲਿਆ?
ਨਹੀਂ ਵੀ ਇਹਦੇ ਵਾਸਤੇ ਹੀ ਲਿਆ ਯਾਰ।
ਤੇ ਫਿਰ ਇਹਨੂੰ ਦੱਸਿਆ ਕਾਹਤੋਂ ਨਹੀਂ?
ਦੱਸਿਆ ਵੀ ਇਹਦਾ ਯਾਰ ਨੰਨਾ ਹੀ ਬਾਹਲਾ ਭੈੜਾ ਹੈਗਾ, ਜਦੋਂ ਇਹ ਨੰਨਾ ਪਾ ਦਿੰਦੀ ਆ ਕੰਮ ਬਣਦਾ ਹੀ ਨਹੀਂ ਗਾ।
ਸੱਚੀ ਗੱਲ ਹੈ?
ਨਹੀਂ ਬਈ, ਇਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸ ਕੇ ਹਟੀ ਆ ਵੀ ਇਹ ਹੈਗਾ ਕੁੜੀਆਂ ਚਿੜੀਆਂ ਦੇ ਚੱਕਰਾਂ 'ਚ, ਠੀਕ ਆ। ਇਹਦਾ ਘਰ ਦੇ ਵਿੱਚ ਜਮਾਂ ਹੀ ਧਿਆਨ ਹੈ ਨਹੀਂ, ਕਿਸੇ ਚੀਜ਼ ਦੀ ਇਹ ਟੈਨਸ਼ਨ ਨਹੀਂ ਲੈਂਦਾ, ਠੀਕ ਆ। ਸੌਦਾ ਪੱਤਾ ਤੁਹਾਨੂੰ ਮੈਂ ਹੁਣ ਸਾਡੇ ਡੱਬੇ ਫਰੋਲ ਕੇ ਦੇਖ ਲਓ ਤੁਸੀਂ ਵੀ ਸਾਡੇ ਘਰੇ, ਤੁਹਾਨੂੰ ਪਤਾ ਲੱਗ ਜੂ ਵੀ ਇਹ ਕਹਿੰਦਾ ਨਾ ਮੈਂ 3000 ਦਾ ਸੌਦਾ ਸਿੱਟਦਾ, ਤੁਹਾਨੂੰ ਆਪੇ ਪਤਾ ਲੱਗ ਜੂ।
ਤੇ ਰਾਸ਼ਨ ਯਾਰ ਬਈ ਹੁਣ ਖਾਧਾ ਪੀਤਾ ਜਾਂਦਾ ਯਾਰ, ਮੁੱਕੂਗਾ ਹੀ। ਇਹ ਤਾਂ ਐਂ ਕਹਿ ਦਿੰਦੀ ਆ ਕਿ ਜੇ ਰਾਸ਼ਨ ਲਿਆ ਕੇ ਸੈੱਟ ਦਾ ਤਾਂ ਮੁੱਕੇ ਨਾ।
ਨਹੀਂ, ਉਹ ਤਾਂ ਮੈਂ ਮੰਨਦਾ, ਚਲ ਰਾਸ਼ਨ ਦਾ ਖਾਧਾ ਪੀਤਾ ਹੁੰਦਾ। ਜਿਹਨੂੰ ਤੁਹਾਡੀ ਆਪਦੇ ਤੁਸੀਂ ਦੱਸੋ 4 ਲੱਖ ਰੁਪਏ ਦਾ ਜਿਹੜਾ ਤੁਹਾਡਾ ਰੌਲਾ, ਉਹਦਾ ਮਾੜਾ ਮੋਟਾ ਹਿਸਾਬ ਕਿਤਾਬ ਦੇ।
ਰੌਲਾ ਬਈ ਯਾਰ ਉਹ ਘਰ ਤੇ ਹੀ ਲੱਗਿਆ ਸਾਰੇ।
ਕਿੱਥੇ ਕਿੱਥੇ ਲੱਗੇਗਾ?
ਘਰ ਜਿਹੜਾ ਉਹ ਪਾਇਆ ਕਲੋਨੀ।
ਤੁਹਾਨੂੰ ਦਿਖਾਇਆ ਇਹਨਾਂ ਨੇ ਘਰ?
ਨਹੀਂ ਬਈ, ਮੈਨੂੰ ਤਾਂ ਕੋਈ ਇਹਨੇ ਉਹ ਨਹੀਂ ਕੀਤਾ। ਉਹ ਵੀ ਮੈਨੂੰ ਬਾਹਰੋਂ ਕਿਸੇ ਤੋਂ ਪਤਾ ਲੱਗਿਆ। ਮੈਨੂੰ ਕਹਿੰਦੇ ਵੀ ਤੇਰੇ ਘਰ ਵਾਲੇ ਨੇ ਐਂ ਕਰਕੇ ਲੋਨ ਕਰਵਾਇਆ, 4 ਲੱਖ ਰੁਪਈਆ ਲਿਆ। ਮੈਨੂੰ ਤਾਂ ਐਂ ਵੀ ਨਹੀਂ ਬਈ ਇਹਦੀ ਯਕੀਨ ਗਾ, ਇਹਦੀ ਪ੍ਰਤੀਤ ਹੈ ਨਹੀਂ ਵੀ ਇਹਨੇ ਥਾਂ ਲਿਆ। ਸਭ ਗੱਪ ਮਾਰਦਾ ਇਹ। ਇਹਨੇ 4 ਲੱਖ ਰੁਪਈਆ ਬਸ ਕੁੜੀਆਂ ਨੂੰ ਖਵਾਇਆ।
ਤੇ 4 ਲੱਖ ਰੁਪਏ ਬਈ ਮੈਂ ਲਾਇਆ ਵੀ ਆ ਤੇ 9000 ਰੁਪਏ ਬਈ ਮੇਰੀ ਤਨਖਾਹ, ਤੇ ਫਿਰ ਮੈਂ 4 ਲੱਖ ਕਿੱਥੋਂ ਲਾਤਾ?
ਨਹੀਂ, 4 ਲੱਖ ਲਾਇਆ ਤਾਂ ਹੈ, ਜਿਹੜਾ ਲਿਆ ਉਹ ਕਿੱਥੇ ਆ?
ਐਂ ਤਾਂ ਪੁੱਛੋ ਇਹ ਤੋਂ।
ਲਾਇਆ ਤਾਂ ਵੀ ਘਰ ਤੇ ਆ ਮੈਂ।
ਘਰ ਕਿੱਥੇ ਆ?
ਘਰ ਉਹ ਕਲੋਨੀਆਂ 'ਚ ਪਾਇਆ ਬਈ।
ਇਹਨੂੰ ਕਾਹਤੋਂ ਨਹੀਂ ਦਿਖਾਇਆ ਫਿਰ?
ਇਹਨੂੰ ਯਾਰ ਤੈਨੂੰ ਦੱਸਿਆ ਤਾਂ ਹੈ, ਕਹਿੰਦਾ ਨੰਨਾ ਬਹੁਤ ਭੈੜਾ ਬਈ।
ਨਹੀਂ, ਇੱਕ ਮਿੰਟ, ਤੁਹਾਡੇ ਜਵਾਕ ਕਿੰਨੇ ਆ?
ਜਵਾਕ ਬਈ ਦੋ ਆ।
ਤੇ ਫਿਰ ਉਹ ਜਵਾਕ ਜਿਹੜੇ ਹੋਏ, ਹੁਣ ਤੁਸੀਂ ਇਹਨਾਂ ਤੋਂ ਕੀ ਚਾਹੁੰਦੇ ਆ?
ਮੈਂ ਤਾਂ ਵੀਰੇ ਇਹੀ ਚਾਹੁੰਦੀ ਆ ਵੀ ਇਹ ਬੰਦਾ ਬਣ ਜੇ, ਠੀਕ ਆ। ਜੇ ਇਹਨੇ ਨਹੀਂ ਬੰਦਾ ਬਣਨਾ, ਇਹਨੇ ਇਹੀ ਲੱਛਣ ਰੱਖਣੇ ਆ, ਫਿਰ ਬਈ ਮੈਨੂੰ ਤਲਾਕ ਦੇ ਦੇਵੇ, ਮੈਂ ਆਪਦੇ ਪੇਕੇ ਜਾਵਾਂ, ਮੈਂ ਆਪਦੀ ਜ਼ਿੰਦਗੀ ਬਾਰੇ ਕੋਈ ਗਾਂਹ ਸੋਚਾਂ, ਹਨਾ। ਕਿਉਂਕਿ ਦੇਖ ਬਈ ਘਰੇ ਅਸੀਂ ਹਨਾ ਇਹਦੀ ਕਮਾਈ ਕੀ ਕਰੂ? ਇਹ ਲੋਨ ਚੱਕ ਚੱਕ ਕੇ ਲੋਨਾਂ ਵਾਲੇ ਘਰੇ ਤਪਾਉਂਦੇ ਆ ਵੀ ਤੁਸੀਂ ਕਿਸ਼ਤਾਂ ਨਹੀਂ ਉਤਾਰਦੇਗੇ। ਜਿਹੜਾ 4 ਲੱਖ ਲਿਆ ਅਗਲੇ ਮੰਗਦੇ ਆ, ਉਹ ਮੈਨੂੰ ਤੋੜ ਤੋੜ ਖਾਂਦੇ ਤਾਂ ਘਰੇ ਨਹੀਂ ਵੜਦਾ, ਠੀਕ ਆ। ਇਹਨੂੰ ਕਹਿ ਦਿਓ ਜਾਂ ਤਾਂ ਇਹ ਬੰਦਾ ਬਣ ਜੇ ਜਾਂ ਫਿਰ ਬਈ ਮੇਰੇ ਨਾਲ ਇੱਕ ਪਾਸਾ ਕਰ ਲੈ।
ਬਈ ਤੂੰ ਕੀ ਚੱਕਰ ਹੁਣ?
ਬੰਦਾ ਬਣ ਜੂ ਬਈ ਮੈਂ।
ਸੁਧਾਰ ਲੇਗਾ ਲੱਛਣ ਆਪਦੇ?
ਹਾਂ ਬਈ।
ਦਿਆ ਕਰੇਗਾ ਟਾਈਮ ਇਹਨਾਂ ਨੂੰ?
ਹਾਂ ਹਾਂ ਬਈ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਜੀ।
ਇਹਨਾਂ ਦਾ ਦੋਨਾਂ ਦਾ ਰੌਲਾ ਸੀ ਵੀ ਇਹ ਕਹਿੰਦੀ 4 ਲੱਖ ਚੱਕਿਆ ਨੇ, ਲੋਨ ਵਾਲੇ ਸਾਡੇ ਘਰੇ ਆਉਂਦੇ ਆ। ਉਹ ਕਹਿੰਦਾ ਮੈਂ ਥਾਂ ਲਿਆ, ਮੈਂ ਘਰ ਬਣਾ ਕੇ ਦਿੱਤਾ। ਕਹਿੰਦਾ ਐਂ ਨਹੀਂ ਪਤਾ ਬਣਾ ਕੇ ਕਿਹਨੂੰ ਦਿੱਤਾ, ਗੁਆਂਢੀਆਂ ਦੀ ਨੂੰਹ ਨਾਲ ਤੁਰਿਆ ਫਿਰਦਾ, ਫਲਾਨਾ ਕਰਦਾ, ਧਮਕਾ ਕਰਦਾ। ਉਹਦੇ ਇਲਜ਼ਾਮ ਸੀ ਵੀ ਇਹ ਮੇਰੇ ਤੇ ਸ਼ੱਕ ਕਰਦਾ, ਪਰ ਉਹ ਜਿਹੜੀ ਕੁੜੀ ਆ ਉਹ ਕਹਿੰਦੀ ਵੀ ਸ਼ੱਕ ਨਹੀਂ, ਮੈਂ ਯਕੀਨ ਆ। ਆਉਂਦਾ ਕੰਮ ਤੋਂ ਇਹ ਨਹਾ ਕੇ ਰੋਟੀ ਰੂਟੀ ਖਾ ਕੇ ਤੇ ਬਾਹਰੋਂ ਨਿਕਲ ਜਾਂਦਾ, ਕੰਨ ਨੂੰ ਲਾ ਲੈਂਦਾ ਫੋਨ, ਜਵਾਕ ਇਹਦੇ ਮਗਰ ਤੁਰਦੇ ਆ, ਫਿਰ ਕਹੂਗਾ ਮੈਂ ਤਾਂ ਕਿਤੇ ਖੜਨਾ ਜਾ ਕੇ। ਵੀ ਬੰਦੇ ਦੇ ਹਰ ਪਾਸੇ ਝੂਠ ਮਾਰਦਾ ਸੀ। ਹੁਣ ਕਹਿੰਦਾ ਮੈਂ ਆਪਦੇ ਲੱਛਣ ਸੁਧਾਰੂੰਗਾ, ਬੰਦਾ ਬਣ ਜੂਗਾ। ਇਹ ਇੱਕ ਘਰ ਦੀ ਨਹੀਂ, ਕਈ 70-80% ਘਰ ਇਸੇ ਕਰਕੇ ਚੱਲਦੇ ਆ। ਕਿਉਂ? ਕਿਸੇ ਪਾਸੇ ਕਈ ਕੁੜੀ ਗਲਤ ਹੋ ਜਾਂਦੀ, ਕਿਸੇ ਪਾਸੇ ਕਈ ਮੁੰਡਾ ਗਲਤ ਹੋ ਜਾਂਦਾ। ਉੱਥੇ ਮੁੜ ਕੇ ਫਿਰ ਇੱਦੂ ਬਾਅਦ ਘਰ ਟੁੱਟਣ ਦੀ ਕਗਾਰ 'ਤੇ ਹੀ ਹੁੰਦਾ। ਕੀ ਹੁੰਦਾ ਜਾਂ ਤਾਂ ਕੁੜੀ ਗਲਤ ਹੋਊਗੀ, ਬੰਦੇ ਨੇ ਫੜ ਲਈ, ਉਹ ਕਹਿੰਦਾ ਮੈਂ ਰੱਖਣੀ ਨਹੀਂ, ਤਲਾਕ ਹੋ ਜਾਂਦਾ। ਤੇ ਉਦੋਂ ਬਾਅਦ ਜਿਹੜੇ ਆਸ਼ਕ ਹੁੰਦੇ ਆ ਫਿਰ ਉਹ ਵੀ ਨਹੀਂ ਨਾਲ ਖੜਦੇ। ਤੇ ਮੁੰਡਿਆਂ ਨਾਲ ਵੀ ਇਹੀ ਕੁਛ ਹੁੰਦਾ, ਜੇ ਕੁੜੀ ਉਹਦਾ ਘਰ ਖਰਾਬ ਕਰ ਦਿੰਦੇ ਤਾਂ ਮੁੜ ਕੇ ਉਹ ਵੀ ਨਹੀਂ ਸਾਥ ਦਿੰਦੀ। ਇਹ ਘਰ ਘਰ ਦੀ ਕਹਾਣੀ ਨਹੀਂ, 80-90% ਇਹੀ ਕੰਮ ਲੋਕਾਂ ਦੇ ਵਿੱਚ ਹੋਏ ਪਏ ਜਿਹੜੇ ਤਲਾਕਾਂ ਦੇ ਕਾਰਨ ਬਣਦੇ ਆ। ਹੁਣ ਨਿੱਕੀ ਉਮਰ 'ਚ ਵਿਆਹ ਹੁੰਦੇ ਆ, ਫੋਨਾਂ ਨੇ ਪਵਾੜੇ ਆ, ਨਿੱਕੀ ਉਮਰ 'ਚ ਵਿਆਹ ਹੁੰਦੇ ਆ, ਲਵ ਮੈਰਿਜ ਕਰਾ ਲੈਂਦੇ ਆ, ਪਹਿਲਾਂ ਗੱਪ ਮਾਰੇ ਹੁੰਦੇ ਆ, ਪਿਆਰ ਵਿਖਾਇਆ ਹੁੰਦਾ, 10-10 ਘੰਟੇ 9-9 ਘੰਟੇ ਫੋਨਾਂ 'ਤੇ ਗੱਲਾਂ ਹੁੰਦੀਆਂ ਵੀ ਮੈਂ ਤੇਰੇ ਲਈ ਆਹ ਕਰ ਦੂੰ, ਮੁੜ ਕੇ ਉਹ ਕੁਛ ਹੁੰਦਾ ਨਹੀਂ, ਸਾਰਾ ਕੁਛ ਬਿਖਰ ਜਾਂਦਾ ਤੇ ਮੁੜ ਕੇ ਉੱਥੇ ਹੀ ਗੱਲ ਹੋ ਜਾਂਦੀ ਵੀ ਸਾਡਾ ਇਹ ਕੰਮ ਵੀ ਪਹਿਲਾਂ ਮੈਨੂੰ ਤੂੰ ਪਿਆਰ ਕਰਦਾ ਸੀ, ਹੁਣ ਕਰਦਾ ਨਹੀਂ। ਬੰਦਾ ਆਪਦੇ ਰੁਝੇਵਿਆਂ 'ਚ ਬੱਝ ਜਾਂਦਾ, ਕੁੜੀ ਆਪਦੇ ਰੁਝੇਵਿਆਂ 'ਚ ਬੱਝ ਜਾਂਦੀ ਹੈ, ਪਰ ਉਹ ਚੀਜ਼ਾਂ ਨਹੀਂ ਰਹਿੰਦੀਆਂ ਜਿਹੜੇ ਸਦਾ ਪਹਿਲਾਂ, ਜਿਹੜੇ ਵਿਆਹ ਤੋਂ ਪਹਿਲਾਂ ਬੰਦੇ ਨੇ ਗੱਪ ਮਾਰੇ ਹੁੰਦੇ ਆ ਜਾਂ ਉਹਨੂੰ ਪਿਆਰ ਕੀਤਾ ਹੁੰਦਾ, ਉਹ ਬਾਅਦ 'ਚ ਹੌਲੀ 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 ਜਾਂ ਘਟਦਾ ਘਟਦਾ ਰੱਖ ਲਓ ਤੇ ਜਾਂ ਉਹ ਬੰਦਾ ਆਪਦੇ ਕੰਮਾਂ 'ਚ ਬੱਝ ਜਾਂਦਾ। ਇਹ ਚੀਜ਼ਾਂ ਹੁੰਦੀਆਂ। ਪਰ ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਆ, ਪਿਆਰ ਕੀਤਾ, ਉਹ 'ਤੇ ਵਿਸ਼ਵਾਸ ਤੁਹਾਨੂੰ ਜ਼ਰੂਰੀ ਆ। ਤੇ ਇੱਕ ਜਦੋਂ ਤੁਹਾਡਾ ਵਿਆਹ ਹੋ ਗਿਆ, ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਟਾਈਮ ਜ਼ਰੂਰ ਦਿਓ। ਭਲਾ ਤੁਸੀਂ ਕਿੰਨੇ ਕੁ ਮਰਜ਼ੀ ਬਿਜੀ ਆ, ਜੇ ਤੁਸੀਂ ਕੰਮ ਤੋਂ 6 ਵਜੇ ਵੀ ਆਏ ਆ, ਰੋਟੀ ਪਾਣੀ ਖਾਓ, ਬਾਹਰ ਜਾਣ ਦੀ ਬਜਾਏ ਆਪਦੇ ਪਰਿਵਾਰ ਨੂੰ ਟਾਈਮ ਦਿਓ। ਤੁਹਾਡੇ ਨਾਲ ਫਿਰ ਵੀ ਉਹ 2 ਘੰਟੇ ਸਪੈਂਡ ਕਰਕੇ ਖੁਸ਼ ਹੋਊਗਾ। ਖੁਸ਼ ਤਾਂ ਹੋਊਗਾ ਕਿਉਂਕਿ ਅਗਲਾ ਕਹਿੰਦਾ ਵੀ ਠੀਕ ਆ, ਕੰਮ ਤੋਂ ਆਉਂਦਾ, ਸਾਡੇ ਕੋਲੇ ਆਉਂਦਾ, ਸਾਡੇ ਕੋਲੇ ਭਲਾ ਘੰਟਾ ਬਹਿੰਦਾ, ਹੱਸਦੇ ਖੇਡਦੇ ਗੱਲਾਂ ਬਾਤਾਂ ਕਰਦੇ, ਸਾਰੇ ਦਿਨ ਦਾ ਥਕੇਵਾਂ ਲਹਿ ਜਾਂਦਾ। ਸਾਡੀ ਵੀਡੀਓ ਇੱਕ ਸਿੱਖਿਆ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਮੀਆਂ ਬੀਬੀ ਦੀ ਦੋਨਾਂ ਦੀ ਲੜਾਈ ਆ। ਸ਼ੱਕ ਦਾ ਕਹਿੰਦੇ ਹੁੰਦੇ ਕੋਈ ਇਲਾਜ ਨਹੀਂ ਹੁੰਦਾ, ਤੇ ਇਹਨਾਂ ਦੇ ਵਿੱਚ ਇਹੋ ਜਿਹੀ ਲੜਾਈ ਪਈ ਵੀ ਇਹ ਇੱਕ ਜਨਾਨੀਬਾਜ਼ ਬੰਦਾ ਇਹ ਕੁੜੀਆਂ ਨੂੰ ਪੈਸੇ ਖਵਾਉਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਰੌਲਾ ਪਿਆ ਤੁਹਾਡਾ, ਦੱਸੋ ਮੈਨੂੰ।
ਰੌਲਾ ਵੀਰੇ ਇਹ ਆ ਵੀ ਮੇਰੇ ਘਰ ਵਾਲਾ ਸਿਰੇ ਦਾ ਜਨਾਨੀ ਬਾਜ਼ ਆ।
ਤੁਸੀਂ ਜਨਾਨੀ ਬਾਜ਼ ਆ ਬਈ?
ਨਾ ਬਈ।
ਕੀ ਇਹ ਤੁਹਾਨੂੰ ਤੇ ਇਲਜ਼ਾਮ ਕਾਹਤੋਂ ਲਾਈ ਜਾਂਦੀ ਹੈ?
ਉਹ ਬਈ ਇਲਜ਼ਾਮ ਲਾਈ ਜਾਂਦੀ, ਕਹਿੰਦੇ ਪੈਸੇ ਖਵਾਉਂਦਾ।
ਤੇ ਫਿਰ ਪੈਸੇ ਕਿੱਥੇ ਜਾਂਦੇ ਜਿਹੜੇ ਤਨਖਾਹ ਦੇ?
ਤਨਖਾਹ ਦੇ ਬਈ ਫਿਰ ਘਰੇ ਰਾਸ਼ਨ ਪਾਣੀ ਲਿਆਉਣਾ, ਮੈਂ ਕਿਸ਼ਤ ਭਰਦਾ ਮੋਟਰਸਾਈਕਲ ਦੀ।
ਸੱਚ ਹੈ ਇਹ?
ਸਾਰੇ ਗੱਪ ਆ ਵੀਰੇ, ਘਰੇ 1 ਰੁਪਈਆ ਨਹੀਂ ਦਿੰਦਾ, ਠੀਕ ਆ। ਘਰੇ ਤਾਂ ਅਸੀਂ ਦਾਲ ਪਾਣੀ ਲਿਆਉਣ ਵੱਲੋਂ ਤਰਸੀ ਜਾਂਦੇ ਰਹਿੰਦੇ ਆ, ਜੇ ਚਾਹ ਬਣਾ ਲੈਂਦੇ ਆ ਤਾਂ ਐਂ ਹੁੰਦਾ ਵੀ ਚਾਹ 'ਚ ਦੁੱਧ ਕਿੱਥੋਂ ਪਾਵਾਂਗੇ, ਘਰੇ 1 ਰੁਪਈਆ ਨਹੀਂ ਦਿੰਦਾ।
ਤੇ ਦੁੱਧ ਤਾਂ ਬਈ ਚੱਕ ਚੱਕ ਗੁਆਂਢੀਆਂ ਨੂੰ ਫੜਾਈ ਜਾਂਦੀ ਆ ਜਾਂ ਕੁੱਤੇ ਬਿੱਲਿਆਂ ਨੂੰ ਪਾ ਦਿੰਦੀ ਆ।
ਉਹੀ ਮਾਰਦਾ ਬਈ, ਕਿਹੜਾ ਦਾ ਦੁੱਧ ਦੱਸ ਇਹਨੂੰ ਫੜਾਉਂਦੇ ਆ, ਇਹਨੂੰ ਪੁੱਛੋ ਮਾੜਾ ਜਿਹਾ ਕਿਹੜਾ ਦੁੱਧ ਗਵਾਂਢੀਆਂ ਜੇ ਦੁੱਧ ਹੋਊ ਤਾਂ ਗਵਾਂਢੀਆਂ ਨੂੰ ਫੜਾਵਾਂਗੇ।
ਬਈ ਯਾਰ 1.5 ਕਿੱਲੋ ਦੁੱਧ ਲੱਗਿਆ ਜਿਵੇਂ ਬਈ 1.5 ਕਿੱਲੋ ਦੁੱਧ ਲੱਗਿਆ ਜ਼ਿਮੀਂਦਾਰਾਂ ਦੇ, ਠੀਕ ਹੈ। ਆਏ ਦਾ ਸੀ ਮੈਂ ਹਿਸਾਬ ਕਰਦੇ ਆ ਉਹ, ਠੀਕ ਹੈ, ਤੇ ਮੈਂ ਪੈਸੇ ਫੜਾ ਕੇ ਆਉਣਾ ਤੇ ਜਾ ਕੇ ਬਈ ਉਹਨਾਂ ਨੂੰ ਪੁੱਛ ਆ ਯਾਰ, ਜੇ ਮੇਰੇ ਤੇ ਯਕੀਨ ਹੈ ਨਹੀਂ।
ਕਹਿਣ ਨੂੰ ਤਾਂ ਬਈ ਇਹ ਕੁਛ ਹੀ ਕਹਿ ਲਏ, ਠੀਕ ਹੈ। ਮੈਂ ਜਿਹੜੀ ਗੱਲ ਪਿੱਛੇ ਤੁਹਾਨੂੰ ਇੱਥੇ ਬੁਲਾਇਆ, ਇਹਨੂੰ ਇਹ ਪੁੱਛੋ ਵੀ ਇਹਦੀ ਕਮਾਈ ਜਿਹੜੀ ਹੈਗੀ ਉਹ ਜਾਂਦੀ ਕਿੱਥੇ ਆ, ਕਿਹਨੂੰ ਫੜਾਉਂਦਾ ਇਹ। ਤੇ ਇਹੋ ਇਹ ਜੇ ਇੱਕ ਅੱਧੀ ਨੂੰ ਫੜਾਉਂਦਾ ਹੋਵੇ ਤਾਂ ਚੱਲ ਜੇ ਕੰਮ, ਇਹਨੂੰ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਰੱਖ ਰੱਖੀਆਂ।
ਕਿੰਨੀ ਤਨਖਾਹ ਤੁਹਾਡੀ?
9000 ਰੁਪਇਆ ਬਈ, 350 ਰੁਪਇਆ ਦਿਹਾੜੀ ਆ ਮੇਰੀ।
9000 ਦੀ ਪੱਕੀ ਆ?
ਹਾਂਜੀ, ਇੰਨਾ ਕੀ ਹੋਊਗਾ।
ਤੇ ਮੰਨ ਕੇ ਚੱਲ ਜੇ 9000 ਆ, ਤੁਸੀਂ ਘਰੇ ਕਿੰਨੇ ਪੈਸੇ ਦਿੰਦੇ ਆ?
ਘਰੇ ਬਈ ਯਾਰ ਮੈਂ ਪੈਸੇ ਰਾਸ਼ਨ ਲਿਆਉਣਾ ਗਾ।
ਰਾਸ਼ਨ ਦਾ ਵੱਧ ਤੋਂ ਵੱਧ 1500 2000 ਦਾ ਲੱਗਦਾ। ਕਿੰਨੇ ਜੀ ਆ ਤੁਸੀਂ?
ਅਸੀਂ ਬਈ ਚਾਰ ਜੀ ਹਾਂ।
ਫਿਰ ਵੱਧ ਤੋਂ ਵੱਧ 2000 2500 ਦਾ ਰਾਸ਼ਨ ਮਹੀਨੇ ਦਾ ਲੱਗਦਾ।
ਬਈ ਮੈਂ 3000 ਦਾ ਰਾਸ਼ਨ ਲਿਆਉਣਾ ਗਾ, ਠੀਕ ਹੈ, ਤੇ 3500 ਰੁਪਇਆ ਬਈ ਮੈਂ ਕਿਸ਼ਤ ਭਰਦਾ ਮੋਟਰਸਾਈਕਲ ਦੀ।
ਹੂੰ। ਅੱਛਾ।
ਤੇ ਬਾਕੀ ਦੁੱਧ ਲੱਗਿਆ ਹੋਇਆ ਬਈ।
ਮੈਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਇਹ ਬਿਨਾਂ ਗੱਲ ਤੋਂ ਤਾਂ ਨਹੀਂ ਲਾ ਸਕਦਾ ਵੀ ਕੋਈ ਵੀ ਹੁੰਦੀ ਆ ਘਰ ਵਾਲੀ, ਆਪਦੇ ਘਰ ਵਾਲੇ ਦੇ ਪਹਿਲਾਂ ਲੱਛਣ ਵੇਖਦੀ ਆ, ਫੇਰ ਪਤਾ ਹੁੰਦਾ।
ਤੇ ਬਈ ਮੈਂ ਸਾਰੇ ਪੈਸਿਆਂ ਦਾ ਹਿਸਾਬ ਦਿੰਦਾ ਯਾਰ, 9000 ਰੁਪਇਆ ਮੈਂ ਕਮਾਉਣਾ ਗਾ ਤੇ ਫਿਰ 9000 'ਚ ਮੈਂ ਕਿੱਧਰ ਖਵਾ ਦੇਣੇ ਆ? ਨਸ਼ਾ ਪੱਤਾ ਬਈ ਮੈਂ ਨਹੀਂ ਕਰਦਾ ਕੋਈ।
ਤੁਸੀਂ ਇਹ ਜਿਹੜੀ ਇਹ ਗੱਲ ਕਹਿੰਦਾ ਮੈਨੂੰ 9000 ਆ ਵੀ ਮੇਰਾ ਇੰਨਾ ਰਾਸ਼ਨ ਲਿਆਉਣਾ, ਮੈਂ ਕਿਸ਼ਤ ਭਰਦਾ, ਆਹ ਕਰਦਾ, ਉਹ ਕਰਦਾ, ਵੀ ਇਹਨੂੰ ਪੁੱਛਣਾ, ਮੈਂ ਇਹੀ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਗੱਲ ਸੱਚ ਕਹਿੰਦਾ?
ਬਈ ਰਾਸ਼ਨ ਰੂਸ਼ਨ ਤਾਂ ਇਹ ਕੀ ਕਹਿਣਾ, ਕਿਤੇ 10-20 ਰੁਪਈਆਂ ਦੀ ਚਾਹ ਪੱਤੀ ਲਿਆ ਦੇ ਘਰੇ, ਠੀਕ ਆ, ਉਹ ਵੀ ਰੋ ਪਿੱਟ ਕੇ ਮੰਗਾਉਣੀ ਪੈਂਦੀ ਹੈ। ਤੇ ਦੂਜੀ ਗੱਲ ਜਿਹੜੀ ਇਹ ਕਹਿੰਦਾ ਮੈਂ ਕਿਸ਼ਤ ਭਰਦਾ, ਮੈਨੂੰ ਨਹੀਂ ਪਤਾ ਮੋਟਰਸਾਈਕਲ ਦੀ ਇਹ ਕਿਸ਼ਤ ਭਰਦਾ, ਠੀਕ ਆ। ਇਹਨੇ ਲੋਨ ਲੂਣ ਵੀ ਚੱਕਿਆ ਹੋਇਆ ਤੇ ਉਹ ਲੋਨ ਇਹਨੇ ਚੱਕ ਕੇ ਕਿਹਨੂੰ ਫੜਾਇਆ, ਆਪਦੀ ਕਿਹੜੀ ਰੰਨ ਨੂੰ ਦਿੱਤਾ, ਉਹ ਇਹਨੂੰ ਪੁੱਛੋ।
ਬਈ ਜਿਹੜਾ ਤੁਸੀਂ ਇਹ ਕਹਿੰਦੇ ਲੋਨ ਚੱਕਿਆ, ਉਹ ਕਿੱਥੇ ਗਿਆ?
ਲੋਨ ਬਈ ਮੈਂ ਕੋਈ ਨਹੀਂ ਚੱਕਿਆ ਹੈਗਾ।
ਜਿਹੜਾ 4 ਲੱਖ ਰੁਪਏ ਦਾ ਲੋਨ ਚੱਕਿਆ।
ਉਦੋਂ ਵੀ ਚੱਕਿਆ ਸੀ, ਉਦੋਂ ਮੈਂ ਘਰ ਬਾਰ ਪਾਇਆ, ਉਹ ਮੈਂ ਲਾਤੀ ਸੀ।
ਅੱਛਾ, ਤੁਸੀਂ ਘਰ ਬਾਰ ਪਾਏ, ਘਰ ਬਾਰ ਕਿਹੜਾ ਪਾਇਆ?
ਘਰ ਬਾਰ ਦੇਖ ਲਓ ਤੁਸੀਂ।
ਉਧਰ ਬਈ ਕਲੋਨੀਆਂ ਵਿੱਚ ਪਾਇਆ, ਥਾਂ ਲਿਆ ਸੀਗਾ, ਉਧਰ ਪਾਇਆ ਘਰ।
ਉੱਥੇ ਕਿਹੜੀ ਕਿਹੜੇ ਘਰ ਵਾਲੀ ਰਹਿੰਦੀ ਆ ਤੇਰੀ, ਮੈਨੂੰ ਐਂ ਵੀ ਦੱਸ ਦੇ ਫਿਰ।
ਉਧਰ ਬਈ ਯਾਰ
ਨਹੀਂ, ਪਰ ਇੱਕ ਮਿੰਟ, ਜਦੋਂ ਤੁਸੀਂ ਥਾਂ ਲਿਆ, ਘਰ ਲਿਆ, ਤੁਸੀਂ ਇਹਨਾਂ ਨੂੰ ਦੱਸਿਆ ਨਹੀਂਗਾ?
ਨਾ ਬਈ, ਦੱਸਿਆ ਨਹੀਂ।
ਤੇ ਫਿਰ ਦੱਸਿਆ ਕਾਹਤੋਂ ਨਹੀਂ?
ਮੈਂ ਯਾਰ ਕਲੇਸ਼ ਪਾਉਂਦੀ ਸੀ ਬਈ, ਲੋਨ ਨਹੀਂ ਚੱਕਣ।
ਇਹ ਕਲੇਸ਼ ਕਾਹਦਾ ਹੋਇਆ ਵੀ ਜੇ ਤੁਹਾਡੀ ਚੀਜ਼ ਬਣ ਗਈ, ਤੁਹਾਡਾ ਥਾਂ ਬਣਦਾ, ਤੁਹਾਨੂੰ ਘਰ ਪੈਂਦਾ, ਸਗਾਂ ਦੀ ਉਹ ਬੁੜੀ ਦਾ, ਔਰਤ ਤਾਂ ਖੁਸ਼ ਹੁੰਦੀ ਹੁੰਦੀ ਆ।
ਇਹ ਬਈ ਖੁਸ਼ ਨਹੀਂ ਹੁੰਦੀ ਗੀ।
ਇਹ ਗੱਲ ਸੱਚੀ ਆ?
ਨਹੀਂ ਬਈ, ਮੇਰੇ ਕਿਹੜਾ ਦਿਮਾਗ 'ਚ ਨੁਕਸ ਆ ਇਹ? ਜੇ ਇਹਦੇ ਲੱਛਣ ਸਹੀ ਹੋਣ, ਮੈਨੂੰ ਕਾਹਤੋਂ ਨਾ ਖੁਸ਼ੀ ਹੋਵੇ? ਇਹਨੇ ਮੈਨੂੰ ਦੱਸੀ ਨਹੀਂ ਇਹ ਗੱਲ, ਕਿਉਂਕਿ ਉਹ ਇਹਨੇ ਸਾਡੇ ਵਾਸਤੇ ਲਿਆ ਹੀ ਨਹੀਂ ਘਰ। ਜਿਹਨੇ ਲੋਨ ਕਰਾਇਆ ਵੀ ਹੋਊਗਾ, ਸਾਡੇ ਵਾਸਤੇ ਨਹੀਂ ਕਰਾਇਆ।
ਇਹ ਇੱਕ ਚੀਜ਼ ਹੁੰਦੀ ਆ, ਮੈਂ ਤੁਹਾਨੂੰ ਦੱਸਦਾ ਵੀ ਜਦੋਂ ਬੰਦਾ ਟੌਰ ਕੱਢਦਾ ਨਾ, ਟੌਰ ਜਨਾਨੀ ਵੇਖ ਕੇ ਦੱਸ ਦਿੰਦੀ ਵੀ ਅੱਜ ਇਹ ਕਿਹੜੇ ਰੰਗਾਂ 'ਚ ਚੱਲਿਆ। ਤੂੰ ਜਦੋਂ ਮੰਨ ਕੇ ਚੱਲ ਥਾਂ ਲਿਆ, ਉਹ ਕੀਤਾ, ਲੋਨ ਚੱਕ ਕੇ ਲਿਆ, ਉਹ ਤੂੰ ਕਿਹਦੇ ਹੱਥ ਥਾਂ ਲਿਆ? ਇਹਦੇ ਹੱਥ ਲਿਆ ਕਿ ਕਿਸੇ ਹੋਰ ਹੱਥ ਲਿਆ?
ਨਹੀਂ ਵੀ ਇਹਦੇ ਵਾਸਤੇ ਹੀ ਲਿਆ।
ਫਿਰ ਇਹਨੂੰ ਦੱਸਿਆ ਕਾਹਤੋਂ ਨਹੀਂ?
ਦੱਸਿਆ ਵੀ ਇਹਦਾ ਯਾਰ ਨੰਨਾ ਹੀ ਬਾਹਲਾ ਭੈੜਾ ਹੈਗਾ, ਜਦੋਂ ਇਹ ਨੰਨਾ ਪਾ ਦਿੰਦੀ ਆ, ਕੰਮ ਬਣਦਾ ਹੀ ਨਹੀਂ ਗਾ।
ਸੱਚੀ ਗੱਲ ਹੈ?
ਨਹੀਂ ਬਈ, ਇਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸ ਕੇ ਹਟੀ ਆ ਵੀ ਇਹ ਹੈਗਾ ਕੁੜੀਆਂ ਚਿੜੀਆਂ ਦੇ ਚੱਕਰਾਂ 'ਚ, ਠੀਕ ਆ। ਇਹਦਾ ਘਰ ਦੇ ਵਿੱਚ ਜਮਾਂ ਹੀ ਧਿਆਨ ਹੈ ਨਹੀਂ, ਕਿਸੇ ਚੀਜ਼ ਦੀ ਇਹ ਟੈਨਸ਼ਨ ਨਹੀਂ ਲੈਂਦਾ, ਠੀਕ ਆ। ਸੌਦਾ ਪਤਾ ਤੁਹਾਨੂੰ ਮੈਂ ਹੁਣ ਸਾਡੇ ਡੱਬੇ ਫਰੋਲ ਕੇ ਦੇਖ ਲਓ ਤੁਸੀਂ ਵੀ ਸਾਡੇ ਘਰੇ, ਤੁਹਾਨੂੰ ਪਤਾ ਲੱਗ ਜੂ ਵੀ ਇਹ ਕਹਿੰਦਾ ਨਾ ਮੈਂ 3000 ਦਾ ਸੌਦਾ ਸੱਟਦਾ, ਤੁਹਾਨੂੰ ਆਪੇ ਪਤਾ ਲੱਗ ਜੂ।
ਤੇ ਰਾਸ਼ਨ ਯਾਰ ਬਈ ਹੁਣ ਖਾਧਾ ਪੀਤਾ ਜਾਂਦਾ ਯਾਰ, ਮੁੱਕੂਗਾ ਹੀ। ਇਹ ਤਾਂ ਐਂ ਕਹਿ ਦਿੰਦੀ ਆ ਕਿ ਜੇ ਰਾਸ਼ਨ ਲਿਆ ਕੇ ਸੈੱਟ ਦਾ ਤਾਂ ਮੁੱਕੇ ਨਾ।
ਨਹੀਂ, ਉਹ ਤਾਂ ਮੈਂ ਮੰਨਦਾ, ਚਲ ਰਾਸ਼ਨ ਦਾ ਖਾਧਾ ਪੀਤਾ ਹੁੰਦਾ। ਜਿਹਨੂੰ ਤੁਹਾਡੀ ਆਪਦੇ ਤੁਸੀਂ ਦੱਸੋ, 4 ਲੱਖ ਰੁਪਏ ਦਾ ਜਿਹੜਾ ਤੁਹਾਡਾ ਰੌਲਾ, ਉਹਦਾ ਮਾੜਾ ਮੋਟਾ ਹਿਸਾਬ ਕਿਤਾਬ ਦੇ।
ਰੌਲਾ ਬਈ ਯਾਰ ਉਹ ਘਰ ਤੇ ਹੀ ਲੱਗਿਆ ਸਾਰੇ।
ਕਿੱਥੇ ਕਿੱਥੇ ਲੱਗੇਗਾ?
ਘਰ ਜਿਹੜਾ ਉਹ ਪਾਇਆ ਕਲੋਨੀ।
ਤੁਹਾਨੂੰ ਦਿਖਾਇਆ ਇਹਨਾਂ ਨੇ ਘਰ?
ਨਹੀਂ ਬਈ, ਮੈਨੂੰ ਤਾਂ ਕੋਈ ਇਹਨੇ ਉਹ ਨਹੀਂ ਕੀਤਾ। ਉਹ ਵੀ ਮੈਨੂੰ ਬਾਹਰੋਂ ਕਿਸੇ ਤੋਂ ਪਤਾ ਲੱਗਿਆ। ਮੈਨੂੰ ਕਹਿੰਦੇ ਵੀ ਤੇਰੇ ਘਰ ਵਾਲੇ ਨੇ ਐਂ ਕਰਕੇ ਲੋਨ ਕਰਵਾਇਆ, 4 ਲੱਖ ਰੁਪਈਆ ਲਿਆ। ਮੈਨੂੰ ਤਾਂ ਐਂ ਵੀ ਨਹੀਂ ਬਈ ਇਹਦੀ ਯਕੀਨ ਗਾ, ਇਹਦੀ ਪ੍ਰਤੀਤ ਹੈ ਨਹੀਂ ਵੀ ਇਹਨੇ ਥਾਂ ਲਿਆ। ਸਭ ਗੱਪ ਮਾਰਦਾ ਇਹ। ਇਹਨੇ 4 ਲੱਖ ਰੁਪਈਆ ਬਸ ਕੁੜੀਆਂ ਨੂੰ ਖਵਾਇਆ।
ਤੇ 4 ਲੱਖ ਰੁਪਏ ਬਈ ਮੈਂ ਲਾਇਆ ਵੀ ਆ ਤੇ 9000 ਰੁਪਏ ਬਈ ਮੇਰੀ ਤਨਖਾਹ, ਤੇ ਫਿਰ ਮੈਂ 4 ਲੱਖ ਕਿੱਥੋਂ ਲਾਤਾ?
ਨਹੀਂ, 4 ਲੱਖ ਲਾਇਆ ਤਾਂ ਹੈ, ਜਿਹੜਾ ਲਿਆ ਉਹ ਕਿੱਥੇ ਆ?
ਐਂ ਤਾਂ ਪੁੱਛੋ ਇਹ
ਲਾਇਆ ਤਾਂ ਵੀ ਘਰ ਤੇ ਆ ਮੈਂ।
ਘਰ ਕਿੱਥੇ ਆ?
ਘਰ ਉਹ ਕਲੋਨੀਆਂ 'ਚ ਪਾਇਆ ਬਈ।
ਇਹਨੂੰ ਕਾਹਤੋਂ ਨਹੀਂ ਦਿਖਾਇਆ ਫਿਰ?
ਇਹਨੂੰ ਯਾਰ ਤੈਨੂੰ ਦੱਸਿਆ ਤਾਂ ਹੈ, ਕਹਿੰਦਾ ਨੰਨਾ ਬਹੁਤ ਭੈੜਾ ਬਈ।
ਨਹੀਂ, ਇੱਕ ਮਿੰਟ, ਤੁਹਾਡੇ ਜਵਾਕ ਕਿੰਨੇ ਆ?
ਜਵਾਕ ਬਈ ਦੋ ਆ।
ਤੇ ਫਿਰ ਉਹ ਜਵਾਕ ਜਿਹੜੇ ਹੋਏ।